ਜਿਹੜੇ ਭਰਾਵਾਂ ਨੂੰ ਸਿੰਗਲ ਪੋਰਸ਼ਨ ਕੋਠੀਆਂ ਪਸੰਦ ਨੇ, ਉਹਨਾਂ ਵਾਸਤੇ ਬਹੁਤ ਸੋਹਣਾ ਮਕਾਨ ਬਣਿਆ ਹੋਇਆ ਦੋਸਤੋ। ਤੇ ਬਾਈ ਨੇ ਪੈਸੇ ਕਾਫੀ ਲਾਉਣੇ ਸੀਗੇ, ਰੀਝ ਨਾਲ ਪਾਇਆ ਘਰ, ਬਹੁਤ ਸੋਹਣਾ ਘਰ ਬਣਾਉਣਾ ਸੀਗਾ ਤੇ ਪਰ ਸਿੰਗਲ ਪੋਰਸ਼ਨ ਹੀ ਬਣਾਉਣਾ ਸੀਗਾ। ਜੇਕਰ ਤੁਹਾਨੂੰ ਵੀ ਸਿੰਗਲ ਪੋਰਸ਼ਨ ਕੋਠੀ ਪਸੰਦ ਹੈ, ਪਾਉਣੀ ਚਾਹੁੰਦੇ ਹੋ, ਤਾਂ ਤੁਸੀਂ ਵੀ ਇਸ ਤਰ੍ਹਾਂ ਦਾ ਪਲਾਨ ਤਿਆਰ ਕਰਵਾ ਸਕਦੇ ਹੋਗੇ। ਇੱਕ ਸਾਈਡ ਤੋਂ ਇਸ ਨੂੰ ਕਲਾਸਿਕ ਲੁੱਕ ਦਿੱਤੀ ਗਈ ਹੈ ਤੇ ਇੱਕ ਸਾਈਡ ਤੋਂ ਇਹ ਮਾਡਰਨ ਲੁੱਕ ਦਿੱਤੀ ਗਈ ਹੈ, ਜੋ ਕਿ ਪੋਰਚ ਦੇਖ ਰਹੇ ਹੋ ਤੁਸੀਂ। ਸੋ ਇਹ ਸੈਮੀ ਕਲਾਸਿਕ ਲੁੱਕ ਦੇ ਵਿੱਚ ਤਿਆਰ ਹੋਇਆ ਮਕਾਨ। ਇੱਕ ਵਾਰ ਜਸਟ ਫਰੰਟ ਐਲੀਵੇਸ਼ਨ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ। ਤੇ ਅੰਦਰ ਦੀ ਆਪਾਂ ਤੁਹਾਨੂੰ ਪੂਰੀ ਵੀਡੀਓ ਬਾਅਦ ਦੇ ਵਿੱਚ ਫਿਰ ਦਿਖਾਵਾਂਗੇ ਜਦੋਂ ਕੰਪਲੀਟ ਹੋ ਜਾਂਦਾ। ਆ ਵੇਖ ਸਕਦੇ ਹੋ ਤੁਸੀਂ, ਕਾਫੀ ਸਮਾਨ ਖਿਲਰਿਆ ਹੋਇਆ। ਸੋ ਪੈਂਡਿੰਗ ਆ, ਕੰਮ ਚੱਲ ਰਿਹਾ, ਲੱਕੜ ਵਗੈਰਾ ਦਾ, ਟਾਈਲ ਵਗੈਰਾ ਦਾ ਕਾਫੀ ਕੰਮ ਰਹਿੰਦਾ ਇਸ ਕੋਠੀ ਦਾ। ਸੋ ਇਹ ਕੋਠੀ ਤਿੰਨ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਹੈ ਤੇ ਜਿਹੜੇ ਇਸ ਦੇ ਵਿੱਚ ਬੈੱਡਰੂਮ ਬਣੇ ਹੋਏ ਨੇ, ਕਾਫੀ ਖੁੱਲ੍ਹੇ ਖੁੱਲ੍ਹੇ ਬਣੇ ਹੋਏ ਨੇ, ਕਾਫੀ ਵੱਡੇ। ਸੋ ਵੀਡੀਓ ਨੂੰ ਸ਼ੇਅਰ ਕਰਨਾ ਦੋਸਤੋ। ਇਦਾਂ ਦੇ ਨਵੇਂ-ਨਵੇਂ ਡਿਜ਼ਾਈਨ ਵੇਖਣ ਲਈ Punjab Pb ਇਕੱਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।